ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸੰਬਾਦ ਬਹੁ ਚੋਣ ਵਿਸ਼ਾ ਦੀ ਆ ਸਾਡੀ ਦੂਜੀ ਕਲਾਸ ਹੈ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਹੋਰ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸੰਬਾਦ ਦੇ ਕੁਝ ਹੋਰ ਪ੍ਰਸ਼ਨ ਕਿਹੜੇ ਹਨ। ਸਾਹਿਤਕ ਭਾਸ਼ਾ ਦੀ ਪ੍ਰਕਿਰਤੀ ਹੈ। ਬਈ ਸਾਹਿਤਕ ਭਾਸ਼ਾ ਦੀ ਪ੍ਰਕਿਰਤੀ ਕਿਹੜੀ ਹੈ? ਸਹਿਜਾਤਮਕ। ਸਹਿਜਾਤਮਕ। ਸਾਹਿਤਕ ਭਾਸ਼ਾ ਦੀ ਪ੍ਰਕਿਰਤੀ ਕਿਹੜੀ ਹੈ? ਸਹਿਜਾਤਮਕ। ਦੂਜਾ ਪ੍ਰਸ਼ਨ, ਸਾਹਿਤ ਇਤਿਹਾਸ ਦੇ ਮਾਡਲ ਦਾ ਸਰੂਪ ਹੈ। ਸਾਹਿਤ ਇਤਿਹਾਸ ਦੇ ਮਾਡਲ ਦਾ ਸਰੂਪ ਹੈ ਕਿਹੜਾ? ਮਾਰਕਸਵਾਦੀ। ਕਿਹੜਾ ਹੈ? ਮਾਰਕਸਵਾਦੀ। ਤੀਜਾ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਦਾ ਮੁੱਢ ਬੱਝਾ ਨਾਥਾਂ ਜੋਗੀਆਂ ਤੋਂ। Punjabi ਸਾਹਿਤ ਦਾ ਮੁੱਢ ਬੱਝਾ ਕਦੋਂ ਬੱਝਾ ਬਈ? ਨਾਥਾਂ ਤੇ ਜੋਗੀਆਂ ਤੋਂ। ਚੌਥਾ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਦਾ ਰੂਪਮੂਲਕ ਇਤਿਹਾਸ ਕਿਸ ਸੰਸਥਾ ਵੱਲੋਂ ਪ੍ਰਕਾਸ਼ਿਤ ਹੋਇਆ? ਬਈ Punjabi ਸਾਹਿਤ ਦਾ ਰੂਪਮੂਲਕ ਇਤਿਹਾਸ ਕਿਹੜੀ ਸੰਸਥਾ ਵੱਲੋਂ ਪ੍ਰਕਾਸ਼ਿਤ ਹੋਇਆ ਸੀ? Punjabi ਅਕਾਦਮੀ ਦਿੱਲੀ ਵੱਲੋਂ। Punjabi ਅਕਾਦਮੀ ਦਿੱਲੀ ਵੱਲੋਂ Punjabi ਸਾਹਿਤ ਦਾ ਰੂਪਮੂਲਕ ਇਤਿਹਾਸ ਪ੍ਰਕਾਸ਼ਿਤ ਹੋਇਆ ਸੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? Punjabi ਵਿੱਚ ਲੋਕਯਾਨ ਸ਼ਬਦ ਕਿਸਨੇ ਪ੍ਰਚਲਿਤ ਕੀਤਾ ਸੀ? Punjabi ਵਿੱਚ ਲੋਕਯਾਨ ਸ਼ਬਦ ਕਿਹਨੂੰ ਪ੍ਰਚਲਿਤ ਕੀਤਾ ਸੀ? ਕਰਨੈਲ ਸਿੰਘ ਬਿੰਦ ਨੇ Punjabi ਵਿੱਚ ਲੋਕਯਾਨ ਸ਼ਬਦ ਪ੍ਰਚਲਿਤ ਕੀਤਾ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਨਾਥ ਦਾ ਪ੍ਰਕਾਰ ਹੈ। ਨਾਥ ਦਾ ਕੀ ਪ੍ਰਕਾਰ ਹੈ ਬਈ? ਇਸ਼ਟ ਗੀਤ। ਨਾਥ ਦਾ ਕਿਹੜਾ ਪ੍ਰਕਾਰ ਹੈ? ਇਸ਼ਟ ਗੀਤ, ਇਸ਼ਟ ਗੀਤ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਸਿੱਖ ਦਾ ਆਧਾਰ ਕਿਹੜਾ ਹੈ? ਇਤਿਹਾਸ ਤੇ ਮਿਥਿਹਾਸ। ਸਿੱਖ ਦਾ ਆਧਾਰ ਹੈ ਕਿਹੜਾ ਬਈ? ਇਤਿਹਾਸ ਤੇ ਮਿਥਿਹਾਸ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਟੈਬੂ ਕੀ ਹੈ? ਸੱਭਿਆਚਾਰਕ ਵਰਜਨਾ। ਟੈਬੂ ਕੀ ਹੈ ਬਈ? ਸੱਭਿਆਚਾਰਕ ਵਰਜਨਾ। ਨੌਵਾਂ ਪ੍ਰਸ਼ਨ ਕਿਹੜਾ ਸੀ? ਬਹੁ ਸੱਭਿਆਚਾਰਕ ਤੋਂ ਕੀ ਭਾਵ ਹੈ? ਬਹੁ ਸੱਭਿਆਚਾਰਕ ਤੋਂ ਕੀ ਭਾਵ ਹੈ? ਸੱਭਿਆਚਾਰਕ ਸਹਿਨਸ਼ੀਲਤਾ। ਸੱਭਿਆਚਾਰਕ ਤੋਂ ਕੀ ਭਾਵ ਹੈ? ਸੱਭਿਆਚਾਰਕ ਸਹਿਨਸ਼ੀਲਤਾ। 10ਵਾਂ ਪ੍ਰਸ਼ਨ ਕਿਹੜਾ ਸੀ? ਬਾਤ ਪਾਵਾਂ ਬੋਲਤੀ ਪਾਵਾਂ ਬਾਤ ਨੂੰ ਲੱਗੇ ਕੁੰਡੇ। ਕੀ ਬਈ? ਬਾਤ ਪਾਵਾਂ ਬੋਲਤੀ ਪਾਵਾਂ ਬਾਤ ਨੂੰ ਲੱਗੇ ਕੁੰਡੇ, ਸੱਦਾ ਕੁੜੀ ਵਿਹਾਉਣ ਚੱਲੇ ਸਾਰੇ ਪਿੰਡ ਦੇ ਮੁੰਡੇ। ਇੱਕ ਵਾਰ ਹੋਰ ਵੇਖੋ, ਬਾਤ ਪਾਵਾਂ ਬੋਲਤੀ ਪਾਵਾਂ ਬਾਤ ਨੂੰ ਲੱਗੇ ਕੁੰਡੇ, ਸੱਦਾ ਕੁੜੀ ਵਿਆਹੁਣ ਚੱਲੇ ਸਾਰੇ ਪਿੰਡ ਦੇ ਮੁੰਡੇ, ਇਸ ਬੁਝਾਰਤ ਦਾ ਉੱਤਰ ਕੀ ਹੈ? ਕੀ ਬਈ? ਖਿੰਦੋ ਖੁੰਡੀ, ਖਿੰਦੋ ਖੁੰਡੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਛਪਾਰ ਦਾ ਮੇਲਾ ਕਿਸ ਨਾਲ ਸੰਬੰਧਿਤ ਹੈ? ਬਈ ਛਪਾਰ ਦਾ ਮੇਲਾ ਕੀ ਨਾਲ ਸੰਬੰਧਿਤ ਹੈ? ਗੁੱਗਾ ਪੀਰ ਨਾਲ ਛਪਾਰ ਦਾ ਮੇਲਾ ਸੰਬੰਧਿਤ ਹਨ। 12ਵਾਂ ਪ੍ਰਸ਼ਨ ਕਿਹੜਾ ਸੀ? Punjabi ਵਿੱਚ ਨਰੋਲ ਖੋਜ ਤੇ ਆਲੋਚਨਾ ਦਾ ਪੱਤਰ ਕਿਹੜਾ ਹੈ? Punjabi ਵਿੱਚ ਨਰੋਲ ਖੋਜ ਤੇ ਆਲੋਚਨਾ ਦਾ ਪੱਤਰ ਕਿਹੜਾ ਹੈ? ਖੋਜ ਦਰਪਣ। ਕਿਹੜਾ ਬਈ? ਖੋਜ ਦਰਪਣ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।